ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਲੋਹਾ ਖੜੇ। ਸੱਥ ਦੇ ਵਿੱਚ ਕੋਈ ਦਰਖਤ ਨਹੀਂ ਹੈਗਾ ਸੀਗਾ, ਤਾਂ ਕਰਕੇ ਆਪਾਂ ਪਹੁੰਚੇ ਹਾਂ। ਮੇਰੇ ਨਾਲ ਵੱਡਾ ਭਰਾ ਸਾਡਾ ਬਲਵੀਰ ਸਿੰਘ ਤੇ ਪਿੰਡ ਦੇ ਸਰਪੰਚ ਨਾਲ ਗੱਲਬਾਤ ਕਰਦੇ ਹਾਂ।
ਤੇ ਅੱਜ ਆਪਾਂ ਲੋਹਾ ਖੜੇ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਰ, ਜਿਵੇਂ ਇੱਥੇ ਦਰਖਤ ਨਹੀਂ ਸੀਗਾ, ਅਸੀਂ ਆਏ ਹਨਾ, ਵੀ ਤੁਸੀਂ ਸਾਨੂੰ ਹੋਰ ਵੀ ਦੱਸਿਆ ਵੀ ਕਈ ਜਗ੍ਹਾ ਤੇ ਇਹ ਪਿਲਕਾਂ ਲਾਓ, ਤੁਹਾਡੀ ਕੀ ਰਾਏ ਹੈ ਜੀ ਇਹਦੇ ਬਾਰੇ?
ਠੀਕ ਹੈ। ਮੇਰੀ ਰਾਏ ਤੁਹਾਡੀ ਇਹ ਜੀ, ਬਹੁਤ ਵਧੀਆ, ਤੁਸੀਂ ਯਾਰ ਇਸ ਹਿਸਾਬ ਦੇ ਵਾਤਾਵਰਨ ਪ੍ਰੇਮੀ ਹੋ। ਤੁਹਾਡਾ ਧੰਨਵਾਦ ਆ ਜਿਹੜਾ ਅੱਜ ਆਪਾਂ ਰੁੱਖ ਲਾ ਕੇ ਵਾਤਾਵਰਨ ਨੂੰ ਸਾਫ਼ ਕਰਨਾ।
ਠੀਕ ਹੈ ਜੀ।
ਇਹ ਤੁਹਾਡੇ ਲਈ ਬਹੁਤ ਉੱਦਮ
ਠੀਕ ਹੈ ਜੀ।
ਇੱਕ ਬਾਬਾ
ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਠੀਕ ਹੈ ਜੀ।
ਇੱਕ ਆਪਣੇ ਬਾਬਾ ਨਾਥ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਉੱਥੇ ਜੋ ਦੋ ਚਾਰ ਜਿੰਨੇ ਵੀ ਹੈਗੇ ਲਾ ਦਿਓ।
ਠੀਕ ਹੈ ਜੀ, ਉੱਥੇ ਹੀ ਜ਼ਰੂਰ ਲਾ ਜਾਂਗੇ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਹੁਤ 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 ਤੁਹਾਡਾ ਧੰਨਵਾਦ ਜੀ, ਬਹੁਤ ਪਿਆਰ ਦਿੱਤਾ ਇਹਨਾਂ ਨੇ।
ਸਾਡੇ ਮਨ ਤਮੰਨੇ।
ਅੱਜ ਜਿਹੜੀ ਤੁਸੀਂ ਪਿਲਕਣ ਦੇਖ ਰਹੇ ਹੋ, ਇਹ ਪਿੰਡ ਭੂਰੇ ਸੱਥ ਦੇ ਵਿੱਚ ਲੱਗੀ ਹੋਈ ਆ। ਇਹ ਮੇਰੇ ਡੈਡੀ ਜੀ ਨੇ ਛੇ ਸਾਲ ਪਹਿਲਾਂ ਇੱਕ ਪਿਲਕਣ ਦਾ ਡੰਡਾ ਗੱਡਿਆ ਸੀ। ਅੱਜ ਕਿੰਨੀ ਸੋਹਣੀ ਬਰਾਂਡੇ ਵਰਗੀ ਜਗ੍ਹਾ ਹੋ ਗਈ ਆ। ਤੇ ਅੱਜ ਆਪਾਂ ਪਹੁੰਚੇ ਆ ਪਿੰਡ ਲੋਹਾ ਖੜੇ ਦੀ ਸੱਥ ਦੇ ਵਿੱਚ ਪਿਲਕਣ ਦੇ ਇਹ ਬੂਟੇ ਲਾਉਣ। ਡਾਹਣੀਆਂ ਵੱਢ ਲਈਆਂ, ਜਿੱਥੋਂ ਇਹ ਤਣੇ ਉੱਗਰੇ ਹੋਏ ਨੇ ਉੱਥੋਂ ਹੀ ਇਹ ਚੱਲ ਪੈਣਗੀਆਂ। ਇਹ ਤੁਸੀਂ ਦਾਣੀ ਗੱਡ ਦਿਆ ਕਰੋ, ਇਹ ਉੱਥੋਂ ਹੀ ਹਰੀ ਹੋ ਜਾਂਦੀ ਆ। ਤੇ ਅੱਜ ਮੇਰੇ ਨਾਲ ਵੱਡਾ ਭਰਾ ਸਾਡਾ ਬਲਬੀਰ ਸਿੰਘ ਤੇ ਮੇਰਾ ਹਰ ਰੋਜ਼ ਇਹ ਕਿਤੇ ਵੀ ਕੋਈ ਸੇਵਾ ਕਰਨ ਜਾਣਾ ਤਾਂ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਤੁਰਦਾ, ਤੇ ਮੈਂ ਦਿਲੋਂ ਧੰਨਵਾਦ ਕਰਦਾ ਬਾਈ ਦਾ। ਤੇ ਇਹਨੇ ਅਨੇਕਾਂ ਹੀ ਬਰੋਟੇ ਪਿੱਪਲ ਲਾ ਚੁੱਕਿਆ ਤੇ ਸਾਂਝੀਆਂ ਜਗ੍ਹਾ ਤੇ, ਜਿਵੇਂ ਸਿਵਿਆਂ 'ਚ ਹੋ ਗਿਆ, ਨਾਲਿਆਂ ਤੇ, ਆਪਣੇ ਨਹਿਰਾਂ ਤੇ, ਮੋੜਾਂ ਤੇ, ਕੋਈ ਜਗ੍ਹਾ ਨਹੀਂ ਛੱਡਦਾ ਜਿੱਥੇ ਇਹਨੂੰ ਐਂ ਪਤਾ ਲੱਗਦਾ ਵੀ ਹਾਂ ਇੱਥੇ ਖਾਲੀ ਜੀ ਜਗ੍ਹਾ, ਪਿੱਪਲ ਇਹਨੇ ਬਰੋਟਾ ਲਾ ਦੇਣਾ। ਬਾਕੀ ਦਿਲੋਂ ਸਲੂਟ ਆ ਹਨਾ ਵੀ ਜਿਹੜੇ ਬੰਦੇ ਕੁਦਰਤ ਨੂੰ ਪਿਆਰ ਕਰਦੇ ਨੇ। ਫਿਰ ਅਸੀਂ ਸੱਥ ਦੇ ਵਿੱਚ ਜਦੋਂ ਬੂਟਾ ਲਾਇਆ ਤੇ ਸਾਹਮਣੇ ਘਰ ਵਾਲਾ ਬਾਲਟੀ ਲੈ ਕੇ ਆਇਆ, ਇੱਕ ਕਹੀ ਚੱਕ ਲਿਆਇਆ। ਬਾਈ ਦਾ ਦਿਲੋਂ ਧੰਨਵਾਦ ਹਨਾ, ਪੂਰੀ ਮਦਦ ਕੀਤੀ। ਲੋਹਾ ਖੜੇ ਦੇ ਲੋਕ ਬਹੁਤ ਯਾਰ ਪਿਆਰ ਕੀਤਾ। ਅਸੀਂ ਜਦੋਂ ਪਿੰਡ ਗਏ, ਸੱਥ ਦੇ ਵਿੱਚ ਲਾਇਆ, ਕੋਈ ਚਾਹ ਪੁੱਛੇ, ਕੋਈ ਕੁਛ ਪੁੱਛੇ ਯਾਰ ਮਗਰ ਮੂਹਰੇ ਹਨਾ, ਬੜਾ ਪਿਆਰ ਕੀਤਾ। ਪੁਰਾਣੇ ਸਰਪੰਚ ਸਾਹਿਬ ਵੀ ਜਾਣਦੇ ਸੀ, ਮੇਰੇ ਡੈਡੀ ਨੂੰ ਜਾਣਦੇ ਸੀ, ਬਲਬੀਰ ਸਿੰਘ, ਬਹੁਤ ਜ਼ਿਆਦਾ ਪਿਆਰ ਕੀਤਾ ਯਾਰ ਹਨਾ। ਫਿਰ ਇਹਨਾਂ ਨੇ ਦੱਸਿਆ ਵੀ ਇੱਕ ਉਰੇ ਲਾਓ, ਇੱਕ ਉੱਥੇ ਲਾਓ ਬਾਈ। ਤੇ ਫਿਰ ਉਹ ਬਾਈ ਸਾਡੇ ਨਾਲ ਬੂਟੇ ਨਾਲ ਲਵਾ ਕੇ ਪਾਣੀ ਪਵਾ ਕੇ ਗਿਆ। ਦਿਲੋਂ ਧੰਨਵਾਦ ਇਹ ਸਾਰੇ ਬੂਟਿਆਂ 'ਚ ਬਾਈ ਪਾਣੀ ਪਵਾ ਕੇ ਗਿਆ। ਬਾਈ ਦੀ ਦੁਕਾਨ ਆ ਲੌਂਗੋਵਾਲ ਪੇਂਟਰ ਦੀ ਦੁਕਾਨ ਆ ਕੁੰਨਰਾ ਰੋਡ 'ਤੇ। ਧੰਨਵਾਦ ਹਨਾ। ਤੇ ਫਿਰ ਅਸੀਂ ਸਰਪੰਚ ਸਾਹਿਬ ਕਹਿੰਦੇ ਇੱਕ ਦਰਖਤ ਉੱਥੇ ਵੀ ਲਾਉਣਾ ਬਾਬਾ ਨੰਦ ਸਿੰਘ ਲੋਹਾ ਖੜੇ ਦੀ ਸੜਕ 'ਤੇ, ਜਿਹੜੀ ਲੌਂਗੋਵਾਲ ਨੂੰ ਜਾਂਦੀ ਆ ਇੱਥੇ। ਅਸੀਂ ਉੱਥੇ ਵੀ ਫਿਰ ਇੱਕ ਪਿਲਕਣ ਉੱਥੇ ਵੀ ਲਾ ਕੇ ਆਏ ਤੇ ਉੱਥੇ ਵੀ ਬਜ਼ੁਰਗਾਂ ਨੇ ਬਹੁਤ ਸਾਥ ਦਿੱਤਾ। ਜਦੋਂ ਗੁਰਦੁਆਰੇ ਅਸੀਂ ਪੁੱਛਿਆ ਵੀ ਅਸੀਂ ਪਿਲਕਣ ਦੀ ਸੇਵਾ ਕਰਨੀ ਹੈ, ਦਰਖਤ ਲਾ ਕੇ ਜਾਣਾ, ਉਹ ਕਹਿੰਦੇ ਜ਼ਰੂਰ ਲਾ ਕੇ ਜਾਓ। ਨਾਲ ਲਵਾ ਕੇ ਗਏ, ਨੇ ਪਾਣੀ ਲਿਆਂਦਾ ਬਜ਼ੁਰਗ ਨੇ ਤੇ ਪੂਰੀ ਚਾਹ ਪਾਣੀ ਦੀ ਸੇਵਾ ਪੂਰੀ ਪੁੱਛੀ ਹਨਾ, ਪੂਰੀ ਇੱਜ਼ਤ ਕੀਤੀ ਯਾਰ ਹਨਾ। ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਲਵੇ ਵੀ ਨਹੀਂ ਆਉਂਦਾ ਹੈਗਾ, ਪਰ ਲੋਹਾ ਖੜੇ ਦੇ ਇਨਸਾਨ ਬਹੁਤ ਚੰਗੇ ਨੇ ਬਈ, ਇੰਨਾ ਪਿਆਰ ਦਿੱਤਾ ਤੇ ਰੂਹ ਨੂੰ ਖੁਸ਼ੀ ਮਿਲੀ ਯਾਰ ਹਨਾ। ਜਨੂੰਨ ਆਉਂਦਾ ਇਹ ਜਦੋਂ ਬੰਦਾ ਕੋਈ ਐਂ ਜਾਂ ਆਪਾਂ ਸੇਵਾ ਕਰਦੇ ਹਾਂ, ਬੰਦਾ ਹਾਲ ਚਾਲ ਪੁੱਛੇ, ਦੁੱਗਣੀ ਐਨਰਜੀ ਆਉਂਦੀ ਹੈ ਬੰਦੇ ਦੇ ਵਿੱਚ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜੇ ਕਿਸੇ ਦੇ ਪਿਲਕਣ ਲੱਗੀਆਂ ਤਾਂ ਉਹਦੀ ਡਾਹਣੀ ਗੱਡ ਦਿਆ ਕਰੋ, ਡਾਹਣੀ ਤੋਂ ਹੀ ਹਰੀ ਹੋ ਜਾਂਦੀ ਹੈ, ਜਿੱਥੋਂ ਜੜ੍ਹਾਂ ਜੀ ਕੱਢਦੀ ਹੁੰਦੀ ਆ। ਅਤੇ ਬਾਕੀ ਧੰਨਵਾਦ, ਜਿਉਂਦੇ ਵਸਦੇ ਰਹੋ। ਬਾਕੀ ਕਿੱਦਾਂ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਰੁੱਖ ਲਗਾਓ, ਵਾਤਾਵਰਨ ਬਚਾਓ। ਸੱਠ ਸੱਤਰ ਸਾਲ ਦਾ ਬਾਬਾ ਚੱਕੀ ਆਉਂਦਾ ਬਾਲਟੀ, ਕਹਿੰਦਾ ਪਿੰਡ ਭੂਰਿਆਂ ਤੋਂ ਕੁਦਰਤੀ ਪ੍ਰੇਮੀ ਪਹੁੰਚੇ ਨੇ ਦਰਖਤ ਲਾਉਣ ਮੇਰੇ ਪਿੰਡ ਲੋਹਾ ਖੇੜੇ, ਤੇ ਬਾਬੇ ਨੇ ਲਿਆਂਦੀ ਬਾਲਟੀ ਪਾਣੀ ਦੀ ਅਤੇ ਆਪਾਂ ਸਾਰੇ ਦਰਖਤਾਂ 'ਚ ਪਾਣੀ ਪਾ ਕੇ ਗਏ। ਅਤੇ ਕਹਿੰਦੇ ਅਸੀਂ ਪਾਇਆ ਵੀ ਕਰਾਂਗੇ। ਮੈਂ ਕਿਹਾ ਜਿੰਨੀ ਲੋੜ ਹੋਈ ਸਾਨੂੰ ਦੱਸ ਦਿਓ, ਅਸੀਂ ਹੋਰ ਵੀ ਲਾ ਜਾਂਗੇ, ਅਸੀਂ ਤਾਂ ਸੇਵਾ ਕਰਨ ਵਾਲੇ ਹਾਂ। ਠੀਕ ਆ ਜੀ। ਕਹਿੰਦੇ ਅਸੀਂ ਪਾਣੀ ਪਾ ਜਾ ਕਰਾਂਗੇ, ਕੋਈ ਚੱਕਰ ਨਹੀਂ ਹੈਗਾ। ਸਾਹਮਣੇ ਗੁਰਦੁਆਰਾ, ਕਹਿੰਦੇ ਅਸੀਂ ਪਾਣੀ ਪਾ ਦਿਆ ਕਰਾਂਗੇ ਦਰਖਤਾਂ ਦੇ ਵਿੱਚ। ਸੱਥ ਦੇ ਵਿੱਚ ਲਾਏ ਦੋ ਅਤੇ ਤੀਜੀ ਉਰੇ ਲਾਤੀ। ਅਤੇ ਬਈ ਹੈ ਨਾ, ਜਿੰਨੇ ਆਪਾਂ ਦਰਖਤ ਲਾਵਾਂਗੇ ਉਨੇ ਥੋੜ੍ਹੇ ਨੇ, ਵੱਧ ਤੋਂ ਵੱਧ ਦਰਖਤ ਲਾਇਆ ਕਰੋ। ਦਰਖਤ ਤੁਹਾਨੂੰ ਪਤਾ ਬਹੁਤ ਘੱਟ ਨੇ। ਬਾਕੀ ਲੋਹਾ ਖੇੜੇ ਦਾ ਆਲਾ ਦੁਆਲਾ ਬਹੁਤ ਵਧੀਆ ਸੋਹਣਾ ਬਣਿਆ ਹੋਇਆ ਅਤੇ ਆਹ ਸਰਪੰਚ ਨੂੰ ਸਲੂਟ ਆ ਜਿਨ੍ਹਾਂ ਨੇ ਆਹ ਦਰਖਤ ਲਵਾ ਕੇ ਪੂਰਾ ਯਾਦਗਾਰੀ ਗੇਟ ਬਣਾਇਆ, ਪੂਰਾ ਸੋਹਣਾ ਲੱਗਦਾ। ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ, ਲਵ you, ਧੰਨਵਾਦ ਜੀ।